ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Bill T V U K Punjabi. ਸ਼ੁਰੂ ਕਰਦੇ ਹਾਂ ਅੱਜ ਦੀਆਂ ਕੁਝ ਖਾਸ ਖਬਰਾਂ ਦੇ ਨਾਲ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸਮਿਤੀ ਦੇ ਉਮੀਦਵਾਰਾਂ ਦੇ ਹੱਕ ਵਿੱਚ ਚੋਣੀ ਰੈਲੀਆਂ ਦਾ ਸਿਲਸਿਲਾ ਜਾਰੀ ਹੈ। ਜਿੱਥੇ ਵੀ ਰੈਲੀਆਂ ਹੋ ਰਹੀਆਂ ਹਨ, ਉੱਥੇ ਲੋਕਾਂ ਦੀ ਭਾਰੀ ਭੀੜ ਦੇਖਣ ਨੂੰ ਮਿਲ ਰਹੀ ਹੈ, ਜਿਸ ਨਾਲ ਇਹ ਸਪਸ਼ਟ ਹੋ ਰਿਹਾ ਹੈ ਕਿ ਇਲਾਕੇ ਵਿੱਚ ਅਕਾਲੀ ਦਲ ਦੇ ਹੱਕ ਵਿੱਚ ਮਜ਼ਬੂਤ ਲਹਿਰ ਬਣ ਰਹੀ ਹੈ। ਸੁਖਬੀਰ ਸਿੰਘ ਬਾਦਲ ਦੇ ਗਿੱਦੜਬਾਹਾ ਤੋਂ ਚੋਣ ਲੜਨ ਦੇ ਐਲਾਨ ਨੇ ਅਕਾਲੀ ਵਰਕਰਾਂ ਵਿੱਚ ਨਵੀਂ ਉਮੀਦ ਅਤੇ ਜੋਸ਼ ਭਰ ਦਿੱਤਾ ਹੈ। ਉਹ ਖੁਦ ਚੋਣ ਮੁਹਿੰਮ ਦੀ ਕਮਾਨ ਸੰਭਾਲਦੇ ਹੋਏ ਹਰ ਪਿੰਡ ਵਿੱਚ ਜਾ ਕੇ ਉਮੀਦਵਾਰਾਂ ਦੇ ਹੱਕ ਵਿੱਚ ਲੋਕਾਂ ਨੂੰ ਇਕੱਠਾ ਕਰ ਰਹੇ ਹਨ। ਕਰਾਈਵਾਲਾ, ਸੁਖਨਾ, ਅਬਲੂ, ਕੋਟ ਭਾਈ ਮੱਲਨ, ਕੌਨੀ ਅਤੇ ਡੋਡਾ ਵਰਗੇ ਪਿੰਡਾਂ ਵਿੱਚ ਹੋਈਆਂ ਰੈਲੀਆਂ ਨੇ ਚੋਣੀ ਮਾਹੌਲ ਨੂੰ ਹੋਰ ਵੀ ਗਰਮਾ ਦਿੱਤਾ ਹੈ। ਖਾਸ ਗੱਲ ਇਹ ਰਹੀ ਕਿ ਪਿੰਡ ਮੱਲਨ ਵਿੱਚ ਜ਼ਿਲ੍ਹਾ ਪ੍ਰੀਸ਼ਦ ਦੇ ਉਮੀਦਵਾਰ ਬਲਕਰਨ ਸਿੰਘ ਬਾਲੀ ਅਤੇ ਬਲਾਕ ਸਮਿਤੀ ਦੀ ਉਮੀਦਵਾਰ ਸੰਦੀਪ ਕੌਰ ਦੇ ਹੱਕ ਵਿੱਚ ਹੋਈ ਰੈਲੀ ਵਿੱਚ ਲੋਕਾਂ ਦੀ ਪਹਿਲਾਂ ਕਦੇ ਨਾ ਹੋਈ ਭੀੜ ਦੇਖਣ ਨੂੰ ਮਿਲੀ। ਇਸ ਮੌਕੇ ਤੇ ਸੁਖਬੀਰ ਸਿੰਘ ਬਾਦਲ ਨੇ ਆਪਣੇ ਭਾਸ਼ਣ ਵਿੱਚ ਕਿਹਾ ਕਿ ਲੋਕਾਂ ਨੇ ਕਾਂਗਰਸ ਅਤੇ ਝਾੜੂ ਪਾਰਟੀ ਦੋਵੇਂ ਨੂੰ ਅਜ਼ਮਾ ਲਿਆ ਹੈ, ਪਰ ਦੋਵੇਂ ਸਰਕਾਰਾਂ ਨੇ ਪੰਜਾਬ ਲਈ ਕੋਈ ਢੰਗ ਦੀ ਨੀਤੀ ਜਾਂ ਵਿਕਾਸ ਨਹੀਂ ਕੀਤਾ। ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਇਸ ਵਾਰ ਅਕਾਲੀ ਦਲ ਨੂੰ ਮੌਕਾ ਦੇ ਕੇ ਪੰਜਾਬ ਦੇ ਵਿਕਾਸ ਨੂੰ ਮੁੜ ਪਟੜੀ ਤੇ ਲਿਆਂਦਾ ਜਾ ਸਕਦਾ ਹੈ। ਬਾਦਲ ਨੇ ਵਾਅਦਾ ਕੀਤਾ ਕਿ ਅਕਾਲੀ ਸਰਕਾਰ ਬਣਨ ਤੇ ਹਰ ਹਿੱਸੇ ਵਿੱਚ ਵਿਕਾਸ ਅਤੇ ਰੋਜ਼ਗਾਰ ਦੇ ਮੌਕੇ ਵਧਾਏ ਜਾਣਗੇ।
ਸ਼੍ਰੋਮਣੀ ਅਕਾਲੀ ਦਲ ਦੇ ਬਹਾਦਰ ਸੂਰਮਿਓ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਜਿਹੜਾ ਹਲਕਾ ਹੈ ਸਾ ਬਾਦਲ ਸਾਹਿਬ ਵਾਸਤੇ ਤੇ ਸਾਡੇ ਪਰਿਵਾਰ ਵਾਸਤੇ ਕੋਈ ਵੋਟਰ ਦਾ ਤੇ ਕੈਂਡੀਡੇਟ ਦਾ ਰਿਸ਼ਤਾ ਨਹੀਂ ਹੈ, ਸਾਡਾ ਤੁਹਾਡਾ ਦਿਲ ਦਾ ਰਿਸ਼ਤਾ ਹੈ, ਪਰਿਵਾਰ ਦਾ ਰਿਸ਼ਤਾ ਹੈ। ਵੱਡੇ ਬਾਦਲ ਸਾਹਿਬ ਪੰਜ ਵਾਰ ਮੁੱਖ ਮੰਤਰੀ ਬਣੇ ਤੁਹਾਡੇ ਆਸ਼ੀਰਵਾਦ ਕਰਕੇ, ਸਿਆਸੀ ਜੀਵਨ ਇੱਥੋਂ ਸ਼ੁਰੂ ਕੀਤਾ। ਬਹੁਤ ਜ਼ਿਆਦਾ ਤੁਸੀਂ ਪਿਆਰ ਦਿੱਤਾ ਤੇ ਕਿਤੇ ਵੀ ਤੁਸੀਂ ਪਿੱਠ ਨਹੀਂ ਲੱਗਣ ਦਿੱਤੀ। ਤੇ ਮੈਨੂੰ ਯਾਦ ਹੈ, ਉਹ ਜਦੋਂ ਬਾਈ ਇਲੈਕਸ਼ਨ ਹੋਇਆ ਸੀ, ਮਨਪ੍ਰੀਤ ਸਿੰਘ ਪਹਿਲੇ ਲੜੇ ਸੀ, ਆਹ ਤਾਂ ਤੁਹਾਡੇ ਪਿੰਡਾਂ ਨੇ ਹੀ ਬਚਾਇਆ ਉਦੋਂ, ਉਦੋਂ ਤਾਂ ਕੇਰਾਂ ਦਾ ਘੇਰਾ ਪੈ ਗਿਆ ਸੀ। ਪਰ ਅੱਜ ਵੱਡੇ ਪਿੰਡ ਮੱਲਣ, ਕੌਣੀ, ਦੋਦਾ, ਉੱਥੋਂ ਸਾਰੇ ਜਦੋਂ ਜੈਲ ਸ਼ੁਰੂ ਹੋਈ ਤੇ ਸਾਰਾ ਕੁਝ ਰੋੜ ਕੇ ਲੈ ਗਏ ਕਾਂਗਰਸ ਦਾ।
ਮੇਰੇ ਨਾਲ ਮੈਂ ਅੱਜ ਮੇਰੇ ਵੱਡੇ ਬਾਦਲ ਸਾਹਿਬ ਦੇ ਸਾਥੀ ਸਰਦਾਰ ਗੁਰਪਿਆਰ ਸਿੰਘ ਮੱਲਨ ਸਾਹਿਬ ਬੈਠੇ ਆ, ਮੈਂ ਇਹਨਾਂ ਨਾਲ ਗੱਲ ਕਰ ਰਿਹਾ ਸੀ। ਜਦੋਂ ਵੱਡੇ ਬਾਦਲ ਸਾਹਿਬ ਦਾ ਇਲੈਕਸ਼ਨ ਹੁੰਦਾ ਸੀ, ਮੇਰੀ ਡਿਊਟੀ ਲੱਗਦੀ ਸੀ ਮੱਲਣ। ਉਦੋਂ ਮੈਂ ਮਸਾਂ ਹੋਣਾ ਮੈਨੂੰ ਲੱਗਦਾ ਬਾਰਾਂ ਤੇਰਾਂ ਸਾਲ ਦਾ, ਇੰਨਾ ਹੀ ਹੋਣਾ, ਬਾਰਾਂ ਤੇਰਾਂ ਹੈ, ਪੰਦਰਾਂ ਪੰਦਰਾਂ ਹੋਣਾ, ਪਲੱਸ ਨਹੀਂ ਜੋ ਲੜਦੇ ਹੁੰਦੇ ਨੇ। ਅੱਛਾ, ਮੈਨੂੰ ਕਹਿੰਦੇ ਡੋਰ ਟੂ ਡੋਰ ਕਰੋ, ਅਸੀਂ ਅਸੀਂ ਗੱਲਾਂ ਕਰ ਰਹੇ ਸੀ। ਉਹ ਮੈਂ ਪੰਦਰਾਂ ਕੁ ਸਾਲ ਦਾ ਸੀ, ਘਰ ਘਰ ਜਾਣਾ, ਉਹ ਪਿੰਡ ਹੀ ਨਹੀਂ ਖਤਮ ਹੁੰਦਾ ਸੀ, ਮਤਲਬ ਤਿੰਨ ਦਿਨ ਲੱਗਦੇ ਸੀ। ਹੁਣ ਤਾਂ ਮੈਨੂੰ ਲੱਗਦਾ ਥੋੜੇ ਜਿਹੇ ਛੇ ਸੱਤ ਦਿਨ ਲੱਗਣਗੇ ਡੋਰ ਟੂ ਡੋਰ ਕਰਦੇ ਹੈ, ਪੰਜ ਦਿਨ। ਉਦੋਂ ਦਾ ਮੈਂ ਇਸ ਨਗਰ ਨਾਲ ਜੁੜਿਆ। ਜਦੋਂ ਛੋਟਾ, ਮੈਨੂੰ ਸਿਆਸਤ ਬਾਰੇ ਨਹੀਂ ਪਤਾ ਸੀ। ਮੈਂ ਸਕੂਲੋਂ ਆਉਂਦਾ ਸੀ, ਬਾਦਲ ਸਾਹਿਬ ਦਾ ਇਲੈਕਸ਼ਨ ਹੁੰਦਾ ਸੀ, ਸਾਨੂੰ ਬੱਚਿਆਂ ਨੂੰ ਬਾਦਲ ਸਾਹਿਬ ਦਾ ਬੇਟਾ ਆਇਆ, ਬਾਦਲ ਸਾਹਿਬ ਦਾ ਬੇਟਾ ਆਇਆ ਕਰਕੇ ਅਸੀਂ ਘਰ ਘਰ ਜਾ ਕੇ ਵੋਟਾਂ ਮੰਗਦੇ ਹੁੰਦੇ ਸੀ ਤੇ ਮੱਲਣ ਪਿੰਡ ਵਿੱਚ ਹੁੰਦਾ।
ਜੀ, ਇਹ ਮਿਤੀ ਛੇ ਬਾਰਾਂ ਪੱਚੀ ਨੂੰ ਰਾਤ ਵਕਤ ਸਵਾ ਕੁ ਅੱਠ ਵਜੇ ਦੇ ਕਰੀਬ ਇਹ ਤਰਸੇਮ ਅਲੀ ਸੇਮੀ ਆ, ਉਹਦਾ ਜਿਹੜਾ ਇਹ ਪਿੰਡ ਦੇ ਹੀ ਪੰਜ ਛੇ ਨੌਜਵਾਨਾਂ ਨੇ ਮਰਡਰ ਕਰ ਦਿੱਤਾ ਸੀ ਤੇਜ਼ਧਾਰ ਹਥਿਆਰਾਂ ਨਾਲ।
ਜਿਹੜਾ ਐਸ ਐਸ ਪੀ ਸਾਹਿਬ, ਮਾਨਯੋਗ ਐਸ ਐਸ ਪੀ ਸਾਹਿਬ ਵੱਲੋਂ ਸਾਨੂੰ ਹਦਾਇਤਾਂ ਇਹਨੂੰ ਕੇਸ ਨੂੰ ਟਰੇਸ ਕਰਨ ਦੀਆਂ ਮਿਲੀਆਂ ਸੀ। ਦੋਸ਼ੀ ਬਾਈ ਨੇਮ ਸੀਗੇ, ਇਹ ਘਰੋਂ ਭੱਜੇ ਹੋਏ ਸੀ। ਜਿਹੜਾ ਐਸ ਐਚ ਓ ਨੇ ਬੜੀ ਐਸ ਐਚ ਓ ਤਪਾ ਨੇ ਬੜੀ ਮਿਹਨਤ ਦੇ ਨਾਲ ਇਹ ਕਰਕੇ ਇਹਨਾਂ 'ਤੇ ਪ੍ਰੈਸ਼ਰ ਪਾਇਆ, ਜਿਹਦੇ ਨਾਲ ਸਰਪੰਚ ਨੇ ਇੱਕ ਜੋਨੀ ਸਿੰਘ ਲੜਕੇ ਨੂੰ ਪੇਸ਼ ਕਰਾ ਦਿੱਤਾ ਥਾਣੇ, ਜਿਹਦੀ ਪੁੱਛਗਿੱਛ ਦੌਰਾਨ ਉਹਨੇ ਦੱਸਿਆ ਕਿ ਵੀ ਜਿਹੜੇ ਮੇਰੇ ਬਾਕੀ ਜਿਹੜੇ ਸਾਥੀ ਆ ਉਹ ਸਟੇਸ਼ਨ ਦੇ ਲਾਗੇ ਇਸ ਟਾਈਮ ਲੁਕੇ ਫਿਰਦੇ ਨੇ। ਅਤੇ ਉਸੇ ਵੇਲੇ ਹੀ ਐਸ ਐਚ ਓ ਨੇ ਰੇਡ ਕਰਕੇ ਉਹ ਚਾਰ ਵਿਅਕਤੀਆਂ ਨੂੰ ਵੀ ਅਰੈਸਟ ਕਰ ਲਿਆ ਅਤੇ ਉਹਨਾਂ ਨੂੰ ਅਸੀਂ ਅਰੈਸਟ ਅੱਠ ਤਰੀਕ ਨੂੰ ਕੀਤਾ। ਨੈਕਸਟ ਡੇ ਅਸੀਂ ਉਹਨੂੰ ਪੇਸ਼ ਅਦਾਲਤ ਕਰਕੇ ਦੋ ਦਿਨ ਦਾ ਰਿਮਾਂਡ ਹਾਸਲ ਕੀਤਾ। ਡਿਊਰਿੰਗ ਰਿਮਾਂਡ ਉਹਨਾਂ ਦੀ ਪੁੱਛਗਿੱਛ 'ਤੇ ਉਹਨਾਂ ਪਾਸੋਂ ਇੱਕ ਗੰਡਾਸਾ, ਇੱਕ ਕਿਰਪਾਨ, ਇੱਕ ਰੋਡ ਅਤੇ ਦੋ ਜਿਹੜੇ ਆ ਡੰਡੇ ਉਹ ਬਰਾਮਦ ਕਰੇ ਗਏ ਨੇ। ਇਹ ਜਿਹੜੇ ਦੋਸ਼ੀ ਨੇ, ਇਹਨਾਂ 'ਚੋਂ ਜਿਹੜਾ ਗੁਰਪ੍ਰੀਤ ਸਿੰਘ ਅਤੇ ਜੋਨੀ ਸਿੰਘ ਜਿਹੜਾ ਹੈ, ਪੁੱਛਗਿੱਛ ਦੌਰਾਨ ਇਹਨਾਂ ਨੇ ਸਾਨੂੰ ਔਰ ਪ੍ਰਤੱਖਦਰਸ਼ੀਆਂ ਨੇ ਵੀ ਇਹ ਦੱਸਿਆ ਕਿ ਜਿਹੜਾ ਗੁਰਪ੍ਰੀਤ ਗੋਪੀ ਨੇ ਜਿਹੜਾ ਤੇਜ਼ਧਾਰ ਹਥਿਆਰ ਨਾਲ ਵਾਰ ਕੀਤਾ, ਜਿਹਦੇ ਨਾਲ ਉਹਦੀ ਜਿਹੜੀ ਮੌਤ ਹੋ ਗਈ। ਇਹ ਮੇਨ ਅਕਿਊਜ਼ਡ ਗੁਰਪ੍ਰੀਤ ਗੋਪੀ ਅਤੇ ਜੋਨੀ ਆ ਜਿਹੜੇ ਇਹ ਨਾਲ ਆ, ਇਹਨਾਂ ਨੇ ਵੀ ਇਹਦਾ ਇਸ ਮਰਡਰ 'ਚ ਪੂਰਾ ਪੂਰਾ ਸਾਥ ਦਿੱਤਾ ਹੈ। ਵਜ੍ਹਾ ਰੰਜਿਸ਼ ਇਹ ਹੈ ਕਿ ਵੀ ਇਹਨਾਂ ਦੀ ਜਿਹੜੀ ਜੋਨੀ ਦੀ ਅਤੇ ਤਰਸੇਮ ਸੇਮੀ ਇੱਕੋ ਪਿੰਡ ਦੇ ਹੋਣ ਕਾਰਨ ਲਾਗੋ ਲਾਗੀ ਘਰ ਆ, ਇਹਨਾਂ ਦੀ ਪਹਿਲਾਂ ਹੀ ਲਾਗ ਡਾਟ ਚੱਲਦੀ ਸੀ ਆਪਸ ਦੇ ਵਿੱਚ। ਅਤੇ ਉਸ ਦਿਨ ਇਹ ਠੇਕੇ 'ਤੇ ਖੜ੍ਹੇ ਪਹਿਲਾਂ ਇਹਨਾਂ ਦਾ ਬੋਲ ਬੁਲਾਰਾ ਹੋ ਗਿਆ, ਬਸ ਉਹ ਸਡੋ ਸਡਨ ਪ੍ਰੋਵੋਕੇਸ਼ਨ ਦੇ ਵਿੱਚ ਹੀ ਆ ਕੇ ਜਿਹੜੀ ਇਹਨਾਂ ਨੇ ਵਾਪਸ ਪਿੰਡ ਆ ਕੇ ਝਗੜਾ ਕੀਤਾ ਉਹਦੇ ਨਾਲ ਅਤੇ ਤੇਜ਼ਧਾਰ ਹਥਿਆਰਾਂ ਨਾਲ ਇਹਨਾਂ ਨੇ ਸਾਰਿਆਂ ਨੇ ਮਿਲ ਕੇ ਉਹਦਾ ਕਤਲ ਕਰ ਦਿੱਤਾ। ਹਾਂ, ਜਿਸ ਗੱਡੀ ਦੇ ਵਿੱਚ ਸੀਗਾ ਲੜਕੇ, ਇਹ ਇਹਨਾਂ ਦੇ ਘਰ ਕੰਪਲੇਂਟ ਕਰਨ ਗਏ ਸੀ ਤਰਸੇਮ ਸੇਮੀ ਦੇ ਨਾਲ ਦੇ ਬੰਦੇ, ਉਹ ਉਹਨਾਂ ਦੀ ਗੱਡੀ ਸਾਰੀ ਬਿਲਕੁਲ ਇਹਨਾਂ ਨੇ ਭੰਨ ਤੋੜ ਕੀਤੀ ਅਤੇ ਉਹ ਗੱਡੀ ਵੀ ਅਸੀਂ ਲੈ ਲਈ ਹੈ ਜੀ, ਕਬਜ਼ੇ 'ਚ ਲੈ ਲਈ ਹੈ। ਹਾਂਜੀ ਹਾਂਜੀ, ਇਹ 'ਚ ਤਿੰਨ ਭਰਾ ਸਕੇ ਨੇ ਜੀ, ਇੱਕ ਗੁਰਪ੍ਰੀਤ ਗੋਪੀ, ਸਿਕੰਦਰ ਸਿੰਘ ਅਤੇ ਅੰਮ੍ਰਿਤਪਾਲ, ਇਹ ਤਿੰਨੇ ਸਕੇ ਭਰਾ ਨੇ। ਇਹ ਪੁੱਤਰਾਂ ਪੁੱਤਰ ਦਰਸ਼ਨ ਸਿੰਘ ਵਾਸੀ ਘੁੰਨਸਾਂ ਦੇ। ਹਾਂ, ਇਹ ਸਾਰੇ ਜਿਹੜੇ ਨਾ ਇਹ ਝਗੜਾਲੂ ਕਿਸਮ ਦੇ ਬੰਦੇ ਨੇ। ਇਹਨਾਂ 'ਤੇ ਪਹਿਲਾਂ ਵੀ ਦੋ ਦੋ ਤਿੰਨ ਤਿੰਨ ਪਰਚੇ ਨੇ। ਇੱਕ ਇਹਨਾਂ ਨੇ ਤੇਰ੍ਹਾਂ ਬਟਾ ਬਾਈ ਐਫ ਆਈ ਆਰ ਦਰਜ ਹੈ ਤਿੰਨ ਸੌ ਤਰਵੰਜਾ ਇੱਕ ਸੌ ਛਿਆਸੀ, ਇਹ ਪੁਲਿਸ ਪਾਰਟੀ 'ਤੇ ਵੀ ਇਹਨਾਂ ਨੇ ਹਮਲਾ ਕੀਤਾ ਸੀ, ਜਿਹਦੇ 'ਚ ਅਰੈਸਟ ਹੈ, ਆਲਰੇਡੀ ਅਰੈਸਟ ਨੇ। ਅਤੇ ਇਹ ਝਗੜਾਲੂ ਕਿਸਮ ਦੇ ਨੌਜਵਾਨ ਨੇ ਅਤੇ ਇਹ ਇਸ ਕਰਕੇ ਜਿਹੜੇ ਇਹਨਾਂ ਦਾ ਮਾੜਾ ਕਰੈਕਟਰ ਦੇ ਕਿਰਦਾਰ ਦੇ ਬੰਦੇ ਨੇ ਜੀ। ਇਹ ਬੜੀ ਬਹੁਤ ਹੀ ਮਾੜੀ ਗੱਲ ਆ ਕਿਸੇ ਦਾ। ਦੇਖੋ, ਘਰ ਦਾ ਚਿਰਾਗ ਇੰਨਾ ਮਾਂ ਬਾਪ ਨੇ ਪਾਲ ਪੋਸ ਕੇ ਬੱਚਿਆਂ ਨੂੰ ਵੱਡਾ ਕਰਦੇ ਆ ਅਤੇ ਉਹਨੂੰ ਇੱਕ ਸਡਨ ਪ੍ਰੋਵੋਕੇਸ਼ਨ ਦੇ ਵਿੱਚ ਤੁਸੀਂ ਮਾਰ ਦੇਣਾ ਬੜੀ ਮਾੜੀ ਗੱਲ ਆ। ਅਤੇ ਇਹ ਬੈਠ ਕੇ ਵੀ ਗੱਲਬਾਤ ਨਾਲ ਵੀ ਕੋਈ ਮਸਲਾ ਸੁਲਝਾਇਆ ਜਾ ਸਕਦਾ ਸੀ। ਜੇ ਕੋਈ ਉਹਨਾਂ ਦਾ ਮਾਮੂਲੀ ਝਗੜਾ ਆਇਆ ਸੀ, ਪੁਲਿਸ ਸਟੇਸ਼ਨ ਨੂੰ ਹੀ ਐਪਲੀਕੇਸ਼ਨ ਦਿੱਤੀ ਜਾ ਸਕਦੀ ਸੀ, ਪਰ ਪ੍ਰੋਵੋਕੇਸ਼ਨ ਦੇ ਵਿੱਚ ਆ ਕੇ ਤੁਸੀਂ ਕਿਸੇ ਦਾ ਮਰਡਰ ਕਰਦੇ ਹੋ ਤਾਂ ਇਹ ਬਹੁਤ ਮਾੜੀ ਗੱਲ ਆ। ਪਰ ਸਾਡੀ ਐਸ ਐਚ ਓ ਤਪਾ ਦੀ ਬੜੀ ਮਿਹਨਤ ਦੇ ਨਾਲ ਜਿਹੜਾ ਇਹ ਕਰਕੇ ਤੇ ਇਹਨਾਂ ਨੇ ਜਿਹੜਾ ਕ- ਇਹਨੂੰ ਕਤਲ ਨੂੰ ਟਰੇਸ ਕੀਤਾ ਹੈ। ਇਹ ਬਹੁਤ ਇਹਨਾਂ ਨੂੰ ਸ਼ਲਾਘਾਯੋਗ ਕਦਮ ਹੈ ਇਹਨਾਂ ਦਾ।
ਸਰ, ਕਿਹੜੀਆਂ ਧਾਰਾਵਾਂ ਤਹਿਤ ਮੁਕੱਦਮਾ ਦਰਜ ਕੀਤਾ ਗਿਆ ਸਰ?
ਇਹ ਮੈਂ ਹੈਗੀਆਂ ਜੀ ਇੱਕ ਸੌ ਤਿੰਨ ਇੱਕ, ਇੱਕ ਸੌ ਨੱਬੇ, ਇੱਕ ਸੌ ਇਕਾਨਵੇਂ ਤਿੰਨ, ਤਿੰਨ ਸੌ ਚੌਵੀ ਚਾਰ ਬੀ ਐਨ ਐਸ ਦੀਆਂ ਧਾਰਾਵਾਂ ਦੇ ਅਧੀਨ ਇਹ ਮੁਕੱਦਮਾ ਦਰਜ ਕੀਤਾ ਗਿਆ ਜੀ।
ਫਗਵਾੜਾ ਨਾਲ ਲੱਗਦੇ ਪਿੰਡ ਪਾਸਟਾ ਵਿੱਚ ਅੱਜ ਸਵੇਰੇ ਇੱਕ ਦਰਦਨਾਕ ਹਾਦਸਾ ਵਾਪਰਿਆ। ਜਾਣਕਾਰੀ ਅਨੁਸਾਰ ਨਹਿਰ ਤੇ ਰੇਤ ਨਾਲ ਭਰੀ ਟਰੈਕਟਰ ਟਰਾਲੀ ਅਚਾਨਕ ਪਲਟ ਗਈ, ਜਿਸ ਕਾਰਨ ਦੋ ਵਿਅਕਤੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ। ਚੌਂਕੀ ਇੰਚਾਰਜ ਆਜਨੋਹਾ ਏਐਸਆਈ ਕੌਸ਼ਲ ਚੰਦਰ ਨੇ ਦੱਸਿਆ ਕਿ ਉਹਨਾਂ ਨੂੰ ਐਮਐਲਏ ਡਾਕਟਰ ਇਸ਼ਾਂਕ ਵੱਲੋਂ ਫੋਨ ਰਾਹੀਂ ਸੂਚਨਾ ਮਿਲੀ ਕਿ ਪਾਸਟਾ ਨਹਿਰ ਤੇ ਟਰੈਕਟਰ ਟਰਾਲੀ ਪਲਟੀ ਹੋਈ ਹੈ। ਸੂਚਨਾ ਮਿਲਦੇ ਹੀ ਉਹ ਆਪਣੀ ਪੁਲਿਸ ਪਾਰਟੀ ਸਮੇਤ ਤੁਰੰਤ ਮੌਕੇ ਤੇ ਪਹੁੰਚੇ ਅਤੇ ਬਿਨਾਂ ਕਿਸੇ ਦੇਰੀ ਦੇ ਜ਼ਖਮੀਆਂ ਨੂੰ ਆਪਣੀ ਗੱਡੀ ਵਿੱਚ ਬਿਠਾ ਕੇ ਫਗਵਾੜਾ ਦੇ ਸਿਵਲ ਹਸਪਤਾਲ ਲੈ ਗਏ। ਹਸਪਤਾਲ ਵਿੱਚ ਜ਼ਖਮੀਆਂ ਦੀ ਪਛਾਣ ਰਾਮਚੰਦਰ ਅਤੇ ਜਸਵੰਤ ਵਜੋਂ ਹੋਈ। ਡਾਕਟਰਾਂ ਨੇ ਜਸਵੰਤ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ, ਜਦਕਿ ਰਾਮਚੰਦਰ ਦੀ ਗੰਭੀਰ ਹਾਲਤ ਦੇਖਦੇ ਹੋਏ ਉਸ ਨੂੰ ਹਾਇਰ ਸੈਂਟਰ ਰੈਫਰ ਕਰ ਦਿੱਤਾ ਗਿਆ। ਪੁਲਿਸ ਵੱਲੋਂ ਮਾਮਲੇ ਦੀ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਹਾਦਸੇ ਦੀ ਖਬਰ ਨਾਲ ਇਲਾਕੇ ਵਿੱਚ ਸੋਗ ਦਾ ਮਾਹੌਲ ਬਣ ਗਿਆ ਹੈ। ਲੋਕਾਂ ਨੇ ਮ੍ਰਿਤਕ ਦੇ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ ਅਤੇ ਜ਼ਖਮੀ ਦੀ ਜਲਦੀ ਸਿਹਤਯਾਬੀ ਦੀ ਕਾਮਨਾ ਕੀਤੀ। ਇਸ ਘਟਨਾ ਨੇ ਇੱਕ ਵਾਰ ਫਿਰ ਸੜਕ ਸੁਰੱਖਿਆ ਅਤੇ ਭਾਰੀ ਵਾਹਨਾਂ ਦੀ ਸੰਭਾਲ ਨਾਲ ਜੁੜੇ ਮੁੱਦੇ ਤੇ ਸਵਾਲ ਖੜ੍ਹੇ ਕਰ ਦਿੱਤੇ ਹਨ।
ਸਾਰੇ ਤਿੰਨ ਬੰਦੇ ਆ ਰਹੇ ਸੀਗੇ ਟਰੈਕਟਰ ਟਰਾਲੀ ਤੇ, ਥੋੜ੍ਹੇ ਚਲੋ ਸੀਗੇ ਵੀ ਤੇਜ਼, ਤੇ ਇਹ ਬੰਦੇ ਉੱਥੇ ਟਰੈਲੀ ਟਰੈਕਟਰ ਜਿੱਦਾਂ ਪਲਟ ਗਿਆ ਤੇ ਅਸੀਂ ਨਾ ਤਿੰਨਾਂ ਜਣਿਆਂ ਨੂੰ ਕੱਢਿਆ।
ਹਾਂਜੀ।
ਇੱਕ ਬੰਦਾ ਤਾਂ ਵਿਚਾਰਾ ਜ਼ਿਆਦਾ ਜ਼ਖਮੀ ਹੋ ਗਿਆ। ਚਲੋ ਧੰਨ ਧੰਨ ਬਾਬਾ ਦੀਪ ਸਿੰਘ ਜੀ ਉਹਦਾ ਵੀ ਬਚਾਅ ਕਰੇ। ਹਾਂਜੀ, ਇਹ ਵਾਕਿਆ ਹੋਇਆ ਭਾਜੀ, ਬਹੁਤ ਦਰਦਨਾਕ ਹਾਦਸਾ ਹੋਇਆ ਭਾਜੀ।
ਤੇ ਨਹੀਂ, ਪਲਟੀ ਟਰਾਲੀ ਨਹਿਰ ਦੇ ਵਿੱਚ ਪਲਟੀ ਜੀ?
ਹਾਂਜੀ ਹਾਂਜੀ, ਰੇਤੇ ਦੀ ਭਰੀ ਹੋਈ ਸੀਗੀ ਭਾਜੀ ਟਰਾਲੀ, ਪਿੱਛੋਂ ਧੱਕ ਜਿੱਦਾਂ ਵੱਜੀ, ਉਹ ਟਰਾਲੀ ਪਲਟ ਗਈ।
ਤੇ ਠੀਕ ਹੈ ਜੀ। ਠੀਕ ਹੈ।
ਹਾਂਜੀ
ਤੇ ਤੁਸੀਂ ਸਾਰਿਆਂ ਨੂੰ ਬਚਾਅ ਕਰਵਾ ਕੇ ਪੁਲਿਸ ਵਾਲਿਆਂ ਦੇ ਨਾਲ ਤੁਸੀਂ ਇੱਥੇ ਲੈ ਆਏ ਜੀ ਉਹਨਾਂ ਨੂੰ?
ਹਾਂਜੀ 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 ਭਾਜੀ।
ਠੀਕ।
ਸਾਨੂੰ ਉੱਥੋਂ ਆਪਣੇ ਐਮ ਐਲ ਏ ਸਾਹਿਬ ਦਾ ਆਇਆ ਸੀ ਫੋਨ ਆਪਣੇ ਹੁਸ਼ਿਆਰਪੁਰ ਤੋਂ, ਅਤੇ ਜਿਹਨੇ ਦੱਸਿਆ ਵੀ ਐਕਸੀਡੈਂਟ ਹੋਇਆ ਅਤੇ ਟਰੈਕਟਰ 'ਤੇ ਟਰਾਲੀ ਪਲਟ ਗਈ ਆ, ਵੀ ਜਲਦੀ ਇੱਥੇ ਮੌਕੇ 'ਤੇ ਪਹੁੰਚ ਜਾਓ। ਅਤੇ ਅਸੀਂ ਪਾਂਸਟੇ ਦੀ ਚੌਂਕੀ ਨੂੰ ਵੀ ਇਤਲਾਹ ਦੇ ਦਿੱਤੀ ਹੈ ਅਤੇ ਅਸੀਂ ਮੌਕੇ 'ਤੇ ਜਦੋਂ ਪਹੁੰਚੇ ਤਾਂ ਦੋਨਾਂ ਨੂੰ ਕੱਢਿਆ ਹੋਇਆ ਸੀ ਬਾਹਰ, ਅਤੇ ਫਿਰ ਉਹਨੂੰ ਲੈ ਕੇ ਆਪਣੇ ਵਾਲੀ ਗੱਡੀ ਦੇ ਵਿੱਚ ਅਸੀਂ ਇੱਥੇ ਸਿਵਲ ਹਸਪੀਟਲ ਆ ਗਏ।
ਸਰ ਸਰ, ਟਰਾਲੀ ਕਾਥੇ ਪਲਟੀ, ਕਿੱਥੇ ਸੀ ਟਰਾਲੀ?
ਪਾਂਸਟੇ ਦੀ।
ਕਾਹਦੇ ਵਿੱਚ ਪਲਟੀ, ਨਹਿਰ ਦੇ ਵਿੱਚ?
ਨਹਿਰ ਦੇ ਵਿੱਚ।
ਤੇ ਬੰਦੇ ਜਿਹੜੇ ਨਹਿਰ ਦੇ ਵਿੱਚੋਂ ਕੱਢ ਕੇ ਲਿਆਂਦੇ ਜੀ ਤੁਸੀਂ?
ਨਹਿਰ ਦੇ ਵਿੱਚੋਂ ਨਹੀਂ ਕੱਢ ਕੇ।
ਠੀਕ। ਕਿਤੇ ਬੰਦੇ ਕਿੱਦਾਂ, ਕੰਡੀਸ਼ਨ ਕਿੱਦਾਂ ਜੀ, ਪਤਾ ਲੱਗਾ ਜੀ ਕੁਛ ਇਹਨਾਂ ਦਾ?
ਕੰਡੀਸ਼ਨ ਇੱਕ ਦੀ ਤਾਂ ਜ਼ਿਆਦਾ ਆ ਅਤੇ ਇੱਕ ਥੋੜ੍ਹਾ ਠੀਕ ਆ।
ਸੋ ਇਹ ਸੀ ਹੁਣ ਤੱਕ ਦੀਆਂ ਕੁਝ ਖਾਸ ਖਬਰਾਂ। ਦੁਬਾਰਾ ਮਿਲਾਂਗੇ ਸ਼ਾਮ ਦੇ ਸਾਡੇ ਖਾਸ ਪ੍ਰੋਗਰਾਮ ਦੇ ਨਾਲ। ਉਦੋਂ ਤੱਕ ਦਿਓ ਇਜਾਜ਼ਤ, ਧੰਨਵਾਦ।